ਆਸਾ ਮਹੱਲਾ ਪੰਜਵਾਂ। ਠਾਕੁਰ ਸੋ ਜਾ ਕੀ ਬਨ ਆਈ।
ਇਹ ਸਾਧ ਸੰਗਤ ਜੀ, ਜਿਹਨਾਂ ਦੀ ਠਾਕੁਰ ਉਤਪਤੀ ਪਾਲਣਾ ਲੈ ਕਰਨ ਵਾਲਾ ਜੋ ਸੁਆਮੀ ਅਕਾਲ ਪੁਰਖ ਹੈ, ਉਹਦੇ ਸਾਥ ਜਿਹਨਾਂ ਦੀ ਪ੍ਰੀਤੀ ਬਣ ਆਈ ਹੈ।
ਭੋਜਨ ਪੂਰਨ ਰਹੇ ਅਘਾਈ।
ਉਹ ਪੂਰਨ ਬ੍ਰਹਮ ਗਿਆਨ ਰੂਪੀ ਭੋਜਨ ਕਰਕੇ ਸੱਤੀ ਅੰਮ੍ਰਿਤ ਨਾਮ ਏਕ ਜਾਂ ਕੋ ਨਜ਼ਰ ਕਰੇ, ਇਸ ਪ੍ਰਕਾਰ ਸਰਬਣੇ ਸਭ ਰਸ ਮਿੱਠੇ ਮੰਨੇ ਸੁਣੇ ਸਾਲੋਣੇ, ਸਾਰੇ ਦੇ ਰਸ ਮਿੱਠੇ ਆ ਜਿਹੜੇ ਉਹ ਮੰਨੇ ਕਰਨੇ ਜਿਹੜੇ ਸਾਰੇ ਮਿੱਠੇ ਭੋਜਨ ਹੈ। ਜਿਹੜਾ ਸਰਵਣ ਕਰਨਾ ਸਲੂਣੇ ਭੋਜਨ ਹੈ। ਸਭ ਤੁਲਸੀ ਮੁਖ ਬੋਲਣਾ, ਛੇ ਪ੍ਰਕਾਰ ਦੇ ਖੱਟ ਮਿੱਠੇ ਭੋਜਨ ਹੋਣਗੇ ਜਿਹੜੇ ਮੂੰਹੋਂ ਬੋਲਣਾ ਹੈ। ਮਾਰਨ ਨਾਦ ਕੀਏ, ਜੋ ਸ਼ਬਦ ਪੜ੍ਹਨੇ ਮਸਾਲੇ ਵਾਲੇ ਭੋਜਨ ਹਨ। ਇਸ ਪ੍ਰਕਾਰ ਸੱਚੀ ਅੰਮ੍ਰਿਤ ਭਾਵ ਇੱਕ ਜਾਂ ਕੋ ਨਜ਼ਰ ਕਰੇ, 36 ਪ੍ਰਕਾਰ ਦੇ ਭੋਜਨ ਇੱਕ ਜਿਹੜਾ ਪਰਮੇਸ਼ਰ ਦਾ ਪ੍ਰੇਮ ਹੈ, ਉਹ ਗਿਆਨ ਵਿੱਚ ਭੋਜਨ ਕਰਕੇ ਪੂਰਨ ਤ੍ਰਿਪਤ ਹੋ ਰਹੇ ਰੱਜ ਰਹੇ ਹਨ।
ਕਛੂ ਨ ਥੋਰਾ ਹਰ ਭਗਤਨ ਕੈ।
ਜੋ ਹਰੀ ਦੀ ਭਗਤੀ ਕਰਨ ਵਾਲੇ ਗੁਰਮੁਖ ਹਨ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਥੁੜ ਨਹੀਂ ਰਹਿ ਜਾਂਦੀ, ਸਭ ਪੂਰਨ ਹੋ ਪ੍ਰਾਪਤ ਹੋ ਜਾਂਦੇ ਆ ਫਲ।
ਖਾਤ ਖਰਚਤ ਬਿਨਸਤ ਦੇਵਨ ਕੈ।
ਆਪ ਖਾਂਦੇ ਆ, ਖਰਚਦੇ ਆ ਸੋਹਣੀਆਂ ਨੂੰ, ਬਿਰਸਤ ਆਮ ਖਾਸ ਨੂੰ ਵੰਡਦੇ ਆ, ਦੇਣਾ ਕਰਦੇ ਆ ਜੋ ਵੀ ਸ਼ਰਨ ਆ ਜਾਵੇ। ਇਸੇ ਪ੍ਰਕਾਰ ਆਪ ਖਾਂਦੇ ਆ, ਧਾਰਨ ਕਰਦੇ ਆ, ਖਰਚਦੇ ਅਧਿਕਾਰੀਆਂ ਨੂੰ ਵੇਖ ਲੈਂਦੇ ਆ, ਦਿਲਸਿਤ ਆਨੰਦ ਦੇ ਸਹਿਤ ਹੋ ਕਰਕੇ ਆਮ ਖਾਸ ਨੂੰ ਵੀ ਦੇਣਾ ਕਰਦੇ ਹਨ।
ਰਹਾਉ ਜਾ ਕਾ ਧਨੀ ਅਗਮ ਗੁਸਾਈ।
ਜਿਨ੍ਹਾਂ ਦਾ ਧਨੀ ਕੌਣ ਮਾਲਕ, ਜੋ ਮਨ ਦੀ ਗਮਤਾ ਤੋਂ ਪਰੇ ਪ੍ਰਿਥਵੀ ਦਾ ਮਾਲਕ ਹੈ।
ਮਾਨਸ ਕੀ ਕਹਿ ਕੇਤ ਚਲਾਈ।
ਦੱਸੋ ਉਹਨਾਂ ਦੇ ਬਰਾਬਰ ਮਨੁੱਖ ਦੀ ਕੀ ਚਲਾਈ ਹੋਈ ਰਾਹ ਚੱਲ ਸਕਦੀ ਹੈ, ਕੀ ਮਨੁੱਖ ਦਾ ਕੋਈ ਜ਼ੋਰ ਚੱਲ ਸਕਦਾ ਹੈ? ਉਹਦੇ ਬਰਾਬਰ ਕੋਈ ਮਨੁੱਖ ਰੀਸ ਨਹੀਂ ਕਰ ਸਕਦਾ।
ਜਾ ਕੀ ਸੇਵਾ 10 ਅਸ਼ਟ ਸਿਧਾਈ।
ਜਿਸ ਵਾਹਿਗੁਰੂ ਦੀ ਸੇਵਾ ਭਗਤੀ 'ਚ 18 ਸਿੱਧੀਆਂ ਚਰਨਾਂ ਦੀਆਂ ਦਾਸੀਆਂ ਬਣ ਜਾਂਦੀਆਂ, ਰਿੱਧ ਸਿੱਧ ਨਾਵੈ ਕੀ ਦਾਸੀ।
ਪਲਕ ਦ੍ਰਿਸ਼ਟ ਤਾ ਕੀ ਲਾਗੋ ਪਾਈ।
ਉਸ ਪਰਮੇਸ਼ਰ ਦੇ ਭਾਈ ਜੋ ਪਲਕ ਮਾਤਰ ਵਿੱਚ ਦ੍ਰਿਸ਼ਟੀ ਕਰਨਾ, ਸਾਰੀਆਂ ਸਿੱਧੀਆਂ ਸਿੱਧੀਆਂ ਆਪ ਪ੍ਰਾਪਤ ਹੋ ਜਾਂਦੀਆਂ। ਉਸ ਵਾਹਿਗੁਰੂ ਦੇ ਚਰਨੀ ਲੱਗਣਾ ਕਰੋ। ਜਿਨ੍ਹਾਂ ਸੰਤਾਂ ਦੇ ਸੇਵਾ ਵਿੱਚ 10 ਤੋਂ 8 18 ਸਿੱਧੀਆਂ ਪ੍ਰਾਪਤ ਹੁੰਦੀਆਂ, ਪਲਕ ਮਾਤਰ ਦ੍ਰਿਸ਼ਟੀ ਕਰਕੇ ਨਿਹਾਲ ਕਰ ਦਿੰਦੇ ਆ, ਉਹਨਾਂ ਪਿਆਰਿਆਂ ਦੇ ਚਰਨੀ ਲੱਗਣਾ ਕਰੀਏ।
ਜਾ ਕਉ ਦਇਆ ਕਰਹਿ ਮੇਰੇ ਸੁਆਮੀ।
ਜਿਨ੍ਹਾਂ ਦੇ ਲੋਹੇ ਮੇਰੇ ਸੁਆਮੀ ਅਕਾਲ ਪੁਰਖ ਆਪ ਦਿਆਲਤਾ ਕਰਦੇ ਹੋ,
ਕਹ ਨਾਨਕ ਨਾਹੀ ਤਿਨ ਕਾਮੀ।
ਉਹਨਾਂ ਨੂੰ ਸਤਿਗੁਰੂ ਜੀ ਕਹਿੰਦੇ ਕੋਈ ਕਮੀ ਨਹੀਂ ਰਹਿੰਦੀ, ਸਭ ਲਬਾਲਬ ਭਰੇ ਰਹਿੰਦੇ ਆ, ਕੋਈ ਕਾਮਨਾ ਵੀ ਕੋਈ ਨਹੀਂ ਰਹਿੰਦੀ, ਸਾਰੀਆਂ ਕਾਮਨਾ ਤੋਂ ਵੀ ਅਚਾਹ ਹੋ ਜਾਂਦੇ ਹਨ।
ਆਸਾ ਮਹੱਲਾ ਪੰਜਵਾਂ। ਜੋ ਮੈਂ ਆਪਣਾ ਸਤਿਗੁਰ ਧਿਆਇਆ,
ਜਦ ਅਸੀਂ ਭਾਈ ਆਪਣੇ ਸਤਿਗੁਰੂ ਨਾਨਕ ਦੇਵ ਸ੍ਰੀ ਗੁਰੂ ਰਾਮਦਾਸ ਸਾਹਿਬ ਨੂੰ ਧਿਆਨਾ ਕੀਤਾ,
ਤਬ ਮੇਰਾ ਮਨ ਮਹਾ ਸੁਖ ਪਾਇਆ।
ਉਦੋਂ ਦਾ ਸਾਡੇ ਮਨ ਨੂੰ ਗੁਰਸਿੱਖੋ ਬੜਾ ਭਾਰੀ ਸੁਖ ਪਾਉਣਾ ਕੀਤਾ ਹੈ।
ਮਿਟ ਗਈ ਗਣਤ ਬਿਨਾਸੇ ਸੰਸਾਰ,
ਜਿਹੜੀ ਗਿਣਤੀ ਮਿਣਤੀ ਕਰਨੀ ਸੀ, ਮੈਂ ਇੰਨੇ ਜੱਗ ਕੀਤੇ ਆ, ਇੰਨੇ ਤਪ ਕੀਤੇ ਆ, ਇੰਨੇ ਸਾਧਨ ਕੀਤੇ ਆ, ਇਹ ਜਤਾਉਣ ਵਾਲੀ ਜਿਹੜੀ ਗਿਣਤੀ ਸੀ ਉਹ ਮਿਟ ਗਈ ਹੈ, ਮਿਟ ਗਈ ਗਣਤ।
ਬਿਨਾਸੇ ਸੰਸਾਰ।
ਸੰਸਾਰ ਪ੍ਰਮਾਣ ਪ੍ਰਮੇਹ ਦਾ ਭਾਵ ਕਿ ਸਭ ਸੰਸਾਰ ਹੀ ਨਾਸ਼ ਹੋ ਗਿਆ।
ਨਾਮ ਰਤੇ ਜਨ ਭਏ ਭਗਵੰਤਾ।
ਜੋ ਮਹਾਰਾਜ ਸਾਹਿਬ ਦੇ ਭਗਵੰਤ ਦੇ ਨਾਮ ਕੀਤੇ ਹੋਏ ਆ, ਉਹ ਜਨ ਭਗਵੰਤ ਦਾ ਰੂਪ ਹੀ ਹੋ ਗਏ, ਭਾਗਾਂ ਵਾਲੇ ਬਣ ਗਏ ਹਨ।
ਰਹਾਉ ਜੋ ਮੈਂ ਆਪਣਾ ਸਾਹਿਬ ਚੀਤ,
ਜਦੋਂ ਸਾਡੇ ਸਾਹਿਬ ਮਾਲਕ ਅਕਾਲ ਪੁਰਖ ਆਪਣਾ ਪਿਆਰਾ ਜੋ ਚੇਤੇ ਆਇਆ,
ਤਉ ਭਉ ਮਿਟੇ ਮੇਰੇ ਮੀਤ।
ਫਿਰ ਮੇਰੇ ਮਿੱਤਰ ਸੱਜਣ ਜਨੋ, ਫਿਰ ਜੰਮਣ ਮਰਨ ਦਾ ਜਿੰਨਾ ਭੈ ਸੀ ਤਾਂ ਸਾਰਾ ਹੀ ਮਿਟ ਗਿਆ ਸਾਡਾ।
ਜੋ ਮੈਂ ਓਟ ਗਹੀ ਪ੍ਰਭ ਤੇਰੀ,
ਜਦੋਂ ਦੀ ਮਹਾਰਾਜ ਨੇ ਟੇਕ ਆਪ ਜੀ ਦੀ ਓਟ ਟੇਕ ਗ੍ਰਹਿਣ ਕੀਤੀ ਪਕੜੀ ਹੈ,
ਤਾਂ ਪੂਰਨ ਹੋਈ ਮਨਸਾ ਮੇਰੀ।
ਤਾਂ ਉਹਨਾਂ ਦੀ ਮਹਾਰਾਜ ਸਾਡੀ ਮਨਸਾ ਜਿਹੜੀ ਇੱਛਾ ਸੀ ਇਹ ਸਾਰੀ ਪੂਰੀ ਹੋ ਗਈ ਬੁੱਧੀ ਦੀ।
ਦੇਖ ਚਲਤ ਮਨ ਭਏ ਦਿਲਾਸਾ,
ਆਪ ਦੇ ਚਰਿੱਤਰ ਕੌਤਕ ਦੇਖ ਕੇ ਮਹਾਰਾਜ ਸਾਡਾ ਮਨ ਧੀਰਜ ਦੇ ਸਹਿਤ ਹੋ ਗਿਆ, ਸਾਨੂੰ ਆਦਰ ਪ੍ਰਾਪਤ ਹੋ ਗਿਆ ਹੈ।
ਨਾਨਕ ਦਾਸ ਤੇਰਾ ਭਰਵਾਸਾ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਹੇ ਮਹਾਰਾਜ ਤੇਰੇ ਸੇਵਕਾਂ ਨੂੰ ਤਾਂ ਆਪ ਦਾ ਹੀ ਭਰਵਾਸਾ ਭਰੋਸਾ ਹੈ।
ਆਸਾ ਮਹੱਲਾ ਪੰਜਵਾ। ਅਨਦਿਨ ਮੂਸਾ ਲਾਜ ਟੁਕਾਈ।
ਇਹ ਸਾਹਿਬ ਸੰਗਤ ਜੀ ਜਿਸ ਪ੍ਰਕਾਰ ਇੱਕ ਦਿਜ ਸੀ ਮਹਾਭਾਰਤ ਵਿੱਚ ਪ੍ਰਸੰਗ ਆਉਂਦਾ ਹੈ, ਹੁਣ ਕੀ ਵੇਖਿਆ, ਇੱਕ ਪਾਸੇ ਪਾਣੀ ਦੀ ਲਹਿਰ ਚੜ੍ਹੀ ਆਉਂਦੀ ਹੈ, ਦੂਏ ਪਾਸੇ ਕੀ ਵੇਖਿਆ, ਅੱਗ ਲੱਗੀ ਹੋਈ ਹੈ, ਤੀਜੇ ਪਾਸੇ ਕੀ ਵੇਖਿਆ, ਇੱਕ ਹਾਥੀ ਹੈ, 12 ਸੁੰਡ ਹੈ ਜਿਸਦੇ, ਇਸ ਪ੍ਰਕਾਰ ਉਹ ਪਕੜਨ ਵਾਸਤੇ ਆ ਰਿਹਾ ਹੈ। ਚੌਥੇ ਪਾਸੇ ਕੀ ਵੇਖਿਆ, ਇੱਕ ਡੈਣ ਲੰਮੀਆਂ ਲੰਮੀਆਂ ਬਾਹਾਂ ਨਾਲ ਸਾਰਿਆਂ ਬਿਰਛਾਂ ਨੂੰ ਵਲੇਟਦੀ ਆ ਰਹੀ ਹੈ। ਇਹ ਜਿਸੇ ਵੇਖਿਆ ਤੇ ਇੱਕ ਪਾਸੇ ਸ਼ੇਰ ਗੱਜਦਾ ਆ ਰਿਹਾ ਹੈ, ਉਹ ਇੱਕਦਮ ਭੱਜ ਕੇ ਉਹਨੂੰ ਹੋਰ ਕੁਝ ਨਾ ਸੁੱਝਿਆ, ਇੱਕ ਖੂਹ ਸੀ, ਉਸ ਦੇ ਨਾਲ ਬਰੋਟੇ ਦੇ ਡਾਹਣੀ ਦੇ ਨਾਲ ਲੱਜ ਸੀ, ਉਸ ਨੂੰ ਹੱਥ ਪਾ ਕੇ ਡਰਦਾ ਮਾਰਿਆ ਹੋਇਆ ਉਹ ਥੱਲੇ ਖੂਹ 'ਚ ਉਤਰ ਗਿਆ। ਜਦੋਂ ਖੂਹ 'ਚ ਕੀ ਵੇਖਦਾ, ਥੱਲੇ ਸਰਾਲ ਬੜੀ ਭਾਰੀ ਮੂੰਹ ਅੱਡੀ ਬੈਠੀ ਹੈ, ਬੜਾ ਡਰਿਆ, ਹੇਠਾਂ ਬਣਾ ਗਿਆ, ਉੱਥੇ ਲਮਕਦਾ ਹੈ।
ਲਮਕਦੇ ਨੂੰ ਉੱਤੇ ਸਹਿਤ ਲੱਗੀ ਅਸੀਂ ਡਾਹਣੀ ਤੇ, ਉਹ ਡਾਹਣੀ ਦੇ ਹਿੱਲਣ ਨਾਲ ਸਹਿਤ ਵਿੱਚੋਂ ਨੁੱਚੜਨ ਲੱਗ ਗਿਆ। ਉਹ ਤਤੀਰੀ ਚੂੰਦੀ ਵੇਖ ਕੇ ਹੱਥ ਇੱਕ ਲੱਜ ਨੂੰ ਪਾਈ ਰੱਖਿਆ, ਇੱਕ ਹੱਥ ਨਾਲ ਉਹ ਚੱਟਣ ਲੱਗ ਗਿਆ ਸਹਿਤ, ਤੇ ਚੇਤਾ ਭੁੱਲ ਗਿਆ। ਉਸੇ ਵੇਲੇ ਉੱਤੇ ਚੂਹੇ ਸਨ ਦੋ, ਉਹਨਾਂ ਚੂਹੇ ਨੂੰ ਲੱਜ ਟੁੱਕ ਦਿੱਤੀ, ਅਸਰਾਲ ਦੇ ਮੂੰਹ 'ਚ ਪੈ ਗਿਆ। ਉਤੋਂ ਸ਼ੇਰ ਵੀ ਆ ਪਿਆ, ਹਾਥੀ ਵੀ ਆ ਗਿਆ, ਇਹ ਸਾਰੀ ਬਿਪਤਾ ਉਹਦੇ ਤੇ ਆ ਗਈ ਸੀ। ਇਸੇ ਪ੍ਰਕਾਰ ਸਾਧ ਸੰਗਤ ਜੀ ਇੱਕ ਦਿਜਦੀ ਨਹੀਂ ਆਈ, ਇਹ ਸੰਸਾਰ ਰੂਪੀ ਉਜਾੜ ਵਿੱਚ ਇਹ ਜੀਵ ਆਇਆ ਹੋਇਆ ਹੈ। ਇਸ ਨੇ ਕੀ ਵੇਖਿਆ? ਇੱਕ ਪਾਸੇ ਆਸਾ ਰੂਪੀ ਨਦੀ ਚੜੀ ਹੋਈ ਹੈ, ਦੂਏ ਪਾਸੇ ਸਾਧ ਸੰਗਤ ਜੀ ਜਿਹੜੀ ਰਸਮ ਕਸਮ ਤ੍ਰਿਸ਼ਨਾ ਇਹ ਅੱਗ ਲੱਗੀ ਹੋਈ ਹੈ ਜੰਗਲ ਨੂੰ, ਤੀਜੇ ਪਾਸੇ ਇਹ ਸਾਲ ਹੈ ਜਿਹੜਾ ਇਹ ਹਾਥੀ ਹੈ, 12 ਮਹੀਨੇ ਇਹਦੇ 12 ਮੂੰਹ ਹੈ, ਸਾਰਿਆਂ ਦੀ ਜ਼ਿੰਦਗੀ ਨੂੰ ਨਿਗਲੀ ਜਾਂਦਾ ਖਾ ਰਿਹਾ ਹੈ। ਚੌਥੇ ਪਾਸੇ ਬਿਰਧ ਅਵਸਥਾ ਰੂਪੀ ਡੈਣ ਹੈ, ਯੁਵਾ ਅਵਸਥਾ ਰੂਪੀ ਬਿਰਛਾਂ ਨੂੰ ਵਿੱਚੇ ਵਲੇਟਦੀ ਆ ਰਹੀ ਹੈ। ਅੱਗੇ ਦੇਖਿਆ ਕਿ ਕਾਲ ਰੂਪੀ ਸ਼ੇਰ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਵੇਖਦਾ ਵੇਖਦਾ ਇਹ ਦੇਹ ਰੂਪੀ ਖੂਹ ਦੇ ਆਸਰੇ ਡਿੱਗ ਪਿਆ। ਇਹਦੇ ਵਿੱਚ ਉਮਰ ਰੂਪੀ ਜਿਹੜੀ ਲੱਜ ਸੀ ਉਸ ਨੂੰ ਹੱਥ ਪਾ ਕੇ ਜਦੋਂ ਉਤਰਿਆ, ਰਾਤ ਤੇ ਦਿਨ ਜਿਹੜੇ ਚੂਹੇ ਆ ਇਹ ਕਾਲਾ ਤੇ ਚਿੱਟਾ ਇਹਨੂੰ ਟੁੱਕ ਰਹੇ ਹੈ। ਉੱਤੇ ਡਾਹਣੀ ਨਾਲ ਹੈ, ਡਾਹਣੀ ਕਿਹੜੀ ਹੈ? ਆਸ ਹੈ। ਇਹਦੇ ਤਾਈਂ ਜਿਹੜੀ ਇਹਦੀ ਇੱਛਾ ਹੈ, ਇਸ ਦੇ ਨਾਲ ਸ਼ਬਦ ਸਪਰਸ਼ ਰੂਪ ਰਸ ਗੰਧ ਇਹ ਵਿਸ਼ੇ ਰੂਪ ਸਹਿਤ ਨਿਚੜ ਰਿਹਾ ਸਵਾਦ, ਇਹਦੇ ਲੈਣ ਵਿੱਚ ਇਹਨਾਂ ਨੇ ਆਪਣੀ ਬੁੱਧੀ ਰੂਪੀ ਤਲੀ ਇੱਧਰ ਲਾ ਦਿੱਤੀ ਹੈ। ਅੰਤ ਨੂੰ ਸਾਧ ਸੰਗਤ ਜੀ ਜਿਸ ਵੇਲੇ ਉਹ ਉਮਰ ਰੂਪੀ ਲੱਜ ਚੁੱਕੀ ਗਈ, ਉਸ ਵੇਲੇ ਸਾਧ ਸੰਗਤ ਜੀ ਇਸ 84 ਲੱਖ ਜੂਨ ਰੁਪਏ ਸਰਾਜ ਦੇ ਮੂੰਹ ਵਿੱਚ ਪੈ ਗਿਆ। ਇਹ ਹਾਲਤ ਹੋਈ। ਉਸ ਪ੍ਰਕਰਨ ਨੂੰ ਮਹਾਰਾਜ ਸਾਹਿਬ ਜੀ ਸਕੋਚ ਕੇ ਐਂ ਕਹਿੰਦੇ ਹਨ,
ਆਸਾ ਮਹੱਲਾ ਪੰਜਵਾ। ਅਨਦਿਨ ਮੂਸਾ ਲਾਜ ਟੁਕਾਈ,
ਇਹ ਭਾਈ ਰਾਤ ਤੇ ਦਿਨ ਜਿਹੜੇ ਦੋ ਚੂਹੇ ਹਨਗੇ ਕਾਲਾ ਤੇ ਚਿੱਟਾ, ਇਹ ਤੇਰੀ ਉਮਰ ਰੂਪੀ ਲੱਜ ਨੂੰ ਟੁੱਕ ਰਹੇ ਹੈ।
ਗਿਰਤ ਕੂਪ ਮਹਿ ਖਾਹੇ ਮਿਠਾਈ।
ਹੇ ਭਾਈ ਤੂੰ ਗ੍ਰਸਤ ਰੂਪੀ ਖੂਹ 'ਚ ਪਿਆ ਹੋਇਆ ਜਾਂ ਦੇਹ ਰੂਪੀ ਖੂਹ 'ਚ ਡਿੱਗਿਆ ਹੋਇਆ, ਇਹ ਵਿਸ਼ੇ ਰਸ ਰੂਪੀ ਮਠਿਆਈ ਖਾ ਰਿਹਾ ਹੈ। ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ੇ।
ਸੋਚਤ ਸਾਚਤ ਰੈਨ ਬਿਹਾਨੀ,
ਸੋਚਦੇ ਸੱਚਦੇ ਦੀ ਦੂਰੀ ਪੰਜਾਬੀ ਬੋਲੀ ਹੈ। ਸੋਚਦੇ ਹੋਏ ਦੀ ਤੇ ਸਾਚਤ ਮਾਇਆ ਇਕੱਠੀ ਕਰਦੇ ਦੀ, ਸੰਚਿਤ ਕਰਦੇ ਹੋਏ ਦੀ ਉਮਰ ਰੂਪੀ ਰਾਤ ਤੇਰੀ ਬਿਹਾ ਗਈ, ਗੁਜ਼ਰ ਗਈ।
ਅਨਕ ਰੰਗ ਮਾਇਆ ਕੇ ਚਿਤਵਤ,
ਅਨੇਕਾਂ ਮਾਇਆ ਦੇ ਰੰਗ ਢੰਗਾਂ ਨੂੰ ਪ੍ਰਾਪਤੀ ਵਾਸਤੇ ਰੰਗ ਕੌਂਤਕਾਂ ਨੂੰ ਚਿਤਵਦਾ ਹੈ।
ਕਬਹੂ ਨ ਸਿਮਰੈ ਸਾਰੰਗ ਪਾਨੀ।
ਪਰ ਇਹ ਸਾਰੰਗ ਨਾਮੇ ਧਨਖ ਨੂੰ ਧਾਰਨ ਵਾਲਾ ਜੋ ਪਰਮੇਸ਼ਰ ਹੈ, ਸ੍ਰੇਸ਼ਟਾਈ ਜੋ ਪਾਨ ਆਦਿ ਹੱਥਾਂ 'ਚ ਦੇਣ ਵਾਲਾ ਹੈ, ਸਾਰੰਗ ਸਾਰ ਗ੍ਰਹਿਣ ਕਰਾਉਣ ਵਾਲਾ ਜੋ ਸਰੂਪ ਪਰਮੇਸ਼ਰ ਦਾ ਹੈ, ਉਸ ਨੂੰ ਸਾਰ ਰੂਪ ਜੋ ਪਰਮੇਸ਼ਰ ਹੈ, ਸਾਰਿਆਂ ਦੇ ਤਾਈਂ ਗਿਆਤ ਦੇਣ ਵਾਲਾ, ਉਸ ਨੂੰ ਕਦੇ ਵੀ ਸਿਮਰਦਾ ਨਹੀਂ ਹੈ ਤੂੰ।
ਰਹਾਉ। ਦਰੁਮ ਕੀ ਛਾਇਆ ਨਿਹਚਲ ਗ੍ਰਹਿ ਬਾਂਧਿਆ।
ਜਿਵੇਂ ਆਦਮੀ ਨੂੰ ਬਿਰਛ ਦੀ ਛਾਂ ਨੂੰ ਗਰਮੀ ਦੀ ਰੁੱਤ ਵਿੱਚ ਅਚਲ ਮੰਨ ਕੇ ਉਸੇ ਨੂੰ ਘਰ ਬੰਨੀ ਬੈਠਾ ਕਿ ਬਿਰਛ ਦੀ ਛਾਂ ਅਚਲ ਰਹੇਗੀ। ਇਹ ਸਰੀਰ ਹੈ ਬਿਰਛ, ਇਹਦੀ ਛਾਂ ਹੈ ਮਾਇਆ, ਇਹਨੂੰ ਮਾਇਆ ਨੂੰ ਅਚਲ ਮੰਨ ਕਰਕੇ ਘਰ ਇੱਥੇ ਬੰਨੀ ਬੈਠਾ ਕਿ ਮੈਂ ਹਰ ਵਕਤ ਜਿਉਂਦਾ ਰਹਾਂਗਾ, ਸਰੀਰ ਕਰਕੇ ਮਾਇਆ ਵਰਤਦਾ ਰਹਾਂਗਾ। ਇਹ ਅਚਲ ਘਰ ਬਣਾਈ ਬੈਠਾ, ਦੇਹ ਨੂੰ ਸੱਚੀ ਮੰਨ ਕੇ ਇਹਦੇ ਚ ਮਾਇਆ ਨੂੰ ਵਰਤ ਵਰਤ ਕੇ ਮੌਜਾਂ ਲਵਾਂਗੇ, ਇਹੋ ਮੰਨੀ ਬੈਠਾ ਹੈ।
ਕਾਲ ਕੈ ਫਾਂਸ ਸਖਤ ਸਰ ਸੰਧਿਆ।
ਇਹ ਸ਼ਕਤੀ ਦੇ ਵਿੱਚ ਫਸ ਗਿਆ, ਮਾਇਆ ਰੂਪੀ ਸ਼ਕਤੀ 'ਚ। ਇਸ ਕਰਕੇ ਕਾਲ ਨੇ ਮਿਰਤੂ ਰੂਪ ਤੀਰ ਸਿੰਨ ਲਿਆ ਹੈ, ਅੰਨਵੇਂ ਕਰ ਲੈਣਾ। ਕਾਲ ਕੈ ਫਾਂਸ ਸਖਤ ਸਰ ਸਾਂਧਿਆ, ਕਾਲ ਦੀ ਫਾਹੀ ਦੇ ਫਸਾਏ ਨੂੰ ਮਾਇਆ ਨੂੰ ਤੀਰ ਸਿੰਨ ਲਿਆ, ਮਾਇਆ ਦੀ ਫਾਹੀ 'ਚ ਫਸੇ ਨੂੰ ਕਾਲ ਨੇ ਮਿਰਤੂ ਰੂਪ ਤੀਰ ਸਿੰਨ ਲਿਆ ਇਹਦੇ ਮਾਰਨ ਵਾਸਤੇ।
ਬਾਲੂ ਕਿਨਾਰਾ ਤਰੰਗ ਮੁਖ ਆਇਆ।
ਬਾਲੂ ਰੇਤੇ ਦਾ ਕਿਨਾਰਾ ਇਹ ਸਰੀਰ ਹੈ, ਬਾਲੂ ਰੇਤੇ ਦੀ ਨਹੀਂ ਪੰਜ ਤੱਤ ਹੈ, ਉਹਨਾਂ ਦਾ ਕਿਨਾਰਾ ਇਹ ਸਰੀਰ ਹੈ। ਰੰਗ ਲਹਿਰ ਕੌਣ ਹੈ ਕਾਲ ਦੀ, ਉਹਦੇ ਮੂੰਹ ਵਿੱਚ ਆਇਆ ਹੋਇਆ, ਜਿੰਨੀ ਜਿੰਨੀ ਕਿ ਇਹਦੀ ਉਮਰ ਭੋਗੀ ਗਈ ਹੈ, ਉਹਨਾਂ ਇਹ ਕਾਲ ਦੇ ਮੂੰਹ 'ਚ ਫਸ ਗਿਆ ਹੈ।
ਸੋ ਥਾਨ ਮੂੜ ਨਿਹਚਲ ਕਰ ਪਾਇਆ।
ਉਹ ਥਾਂ ਸਰੀਰ ਜਿਹੜਾ ਮੂਰਖ ਨੇ ਇਹਨੂੰ ਅਚਲ ਕਰਕੇ ਪਾ ਲਿਆ, ਮੈਂ ਸਦਾ ਹੀ ਜਿਉਂਦਾ ਰਹਾਂਗਾ, ਕਿਉਂ ਨਹੀਂ ਸਮਝਦਾ ਇਹ ਨਾਸ ਹੋ ਜਾਏਗਾ। ਜਿਵੇਂ ਦਰਿਆ ਦੀ ਲਹਿਰ ਦੇ ਵਿੱਚ ਜਿਹੜਾ ਆਵੇ ਰੇਤੇ ਦਾ ਕਿਨਾਰਾ, ਉਹ ਢਾਈ ਜਾਣਾ, ਇਸ ਤਰ੍ਹਾਂ ਦੀ ਹਾਲਤ ਹੈ ਇਸ ਦੀ।
ਸਾਧ ਸੰਗ ਜਪਿਓ ਹਰ ਰਾਏ।
ਹੇ ਭਾਈ, ਜੇ ਚੰਗੇ ਭਾਗ ਹਨ, ਸਾਧ ਸੰਗਤ 'ਚ ਮਿਲ ਕੇ ਹਰੀ ਜੋ ਸਾਰਿਆਂ ਦਾ ਰਾਜਾ ਪਰਮੇਸ਼ਰ ਹੈ, ਉਸ ਦਾ ਜਾਪ ਕਰਿਓ।
ਨਾਨਕ ਜੀਵੈ ਹਰ ਗੁਣ ਗਾਏ।
ਸਤਿਗੁਰੂ ਜੀ ਕਹਿੰਦੇ ਨੇ ਅਸੀਂ ਤਾਂ ਭਾਈ ਹਰੀ ਦੇ ਗੁਣਾਂ ਨੂੰ ਗਾ ਕੇ ਹੀ ਜਿਉਂਦੇ ਹਾਂ, ਤੁਸੀਂ ਵੀ ਆਪਣਾ ਇਹੋ ਜਿਹਾ ਜੀਵਨ ਬਣਾਓ।
ਆਸਾ ਮਹੱਲਾ ਪੰਜਵਾ। ਦੁੱਤ ਕੇ ਨੌ ਉਨ ਕੈ ਸੰਗ ਤੂੰ ਕਰਤੀ ਕੇਲ।
ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਕ ਬਾਹਰ ਮਹਾਰਾਜ ਸਾਹਿਬ ਵੇਖਿਆ ਕਿ ਉਜਾੜ ਵਿੱਚ ਇੱਕ ਦੇਹ ਮਰੀ ਪਈ ਹੈ, ਉਹਨੂੰ ਵੇਖ ਕੇ ਸੱਚੇ ਪਾਤਸ਼ਾਹ ਜੀ ਉਚਾਰਨ ਕਰਦੇ ਹਨ ਸ਼ਬਦ।
ਉਨ ਕੈ ਸੰਗ ਤੂੰ ਕਰਤੀ ਕੇਲ।
ਦੋ ਦੋ ਤੁਕਾਂ ਵਾਲੇ ਸ਼ਬਦ ਹੋਣਗੇ, ਨੌ ਸ਼ਬਦ ਹੋਣਗੇ।
ਉਨ ਕੈ ਸੰਗ ਤੂੰ ਕਰਤੀ ਕੇਲ।
ਇਹ ਦੇਹ ਉਸ ਜੀਵ ਆਤਮਾ ਦੇ ਨਾਲ ਹੁੰਦਿਆਂ ਤੂੰ ਖਾਂਦੀ ਸੀ, ਪੀਂਦੀ ਸੀ, ਕੇਲ ਕਰੀੜਾ ਕਰਦੀ ਸੀ, ਖੇਲਾਂ ਖੇਲਦੀ ਰਹਿੰਦੀ ਸੀ ਹਰ ਵਕਤ।
ਉਨ ਕੈ ਸੰਗ ਹਮ ਤੁਮ ਸੰਗ ਮੇਲ।
ਉਸ ਜੀਵ ਆਤਮਾ ਦੇ ਨਾਲ ਹੋਣੇ ਕਰਕੇ ਹਮ ਤੁਮ ਤੁਹਾਡਾ ਤੇ ਸਾਡਾ ਆਪੋ ਵਿੱਚ ਹੀ ਮੇਲ ਦੁਨੀਆ ਦੇ ਸੰਬੰਧ ਬਣੇ ਹੋਏ ਸੀ। ਮੈਂ ਤੁਹਾਡਾ ਹਾਂ, ਤੁਸੀਂ ਮੇਰੇ ਹੋ, ਇਹ ਸੰਬੰਧੀਆਂ ਨਾਲ ਮੇਲ ਬਣਿਆ ਹੋਇਆ ਸੀ।
ਉਨ ਕੈ ਸੰਗ ਤੁਮ ਸਭ ਕੋ ਲੋਰੈ।
ਹੇ ਦੇ ਉਸ ਜੀਵ ਆਤਮਾ ਦੇ ਨਾਲ ਹੋਣੇ ਕਰਕੇ ਤੈਨੂੰ ਸਭ ਕੋਈ ਲੋੜਦਾ ਸੀ, ਚਾਹੁੰਦਾ ਸੀ।
ਉਸ ਬਿਨਾ ਕੋ ਮੁਖ ਨਹੀਂ ਜੋਰੈ।
ਅੱਜ ਉਸ ਜੀਵ ਤੋਂ ਬਿਨਾਂ ਤੂੰ ਪਈ ਹੈ ਮੁਰਦਾ ਹੋਈ, ਕੋਈ ਮੂੰਹ ਨਹੀਂ ਤੇਰੇ ਨਾਲ ਜੋੜਦਾ। ਮਰੇ ਨੂੰ ਹੱਥ ਲਾਉਣਾ ਵੀ ਹੱਥ ਧੋਣ ਲੱਗ ਜਾਂਦੇ, ਮਗਰ ਗਏ ਤੋਂ ਵੀ ਪਿੱਟੇ ਜਾਂਦੇ ਹਨ।
ਤੇ ਬੈਰਾਗੀ ਕਹਾਂ ਸਮਾਏ।
ਉਹ ਤਾਂ ਵੈਰਾਗੀ ਸੀ, ਉਹ ਕਿੱਧਰ ਚਲਿਆ ਗਿਆ ਹੈ ਦੇ, ਉਹ ਕਿੱਧਰ ਸਮਾ ਗਿਆ ਤੇਰੇ ਵਿੱਚੋਂ?
ਤਿਸ ਬਿਨ ਤੂਹੀ ਦੁਹੇਰੀ ਰੀ।
ਉਸ ਤੋਂ ਬਿਨਾਂ ਰੀਹੇ ਦੇ ਤੂੰ ਦੁਹੇਰੀ ਦੁਖੀ ਪਈ ਹੈ। ਇਹ ਦੇਵ ਸ਼੍ਰੇਸ਼ਟ ਬੁੱਧ ਨੂੰ ਕਹਿ ਰਹੇ ਹੈ, ਤੂੰ ਉਸ ਤੋਂ ਬਿਨਾਂ ਦੁਖੀ ਹੋ ਰਹੀ ਹੈ, ਕਲੇਸ਼ਾਂ 'ਚ ਪੈ ਰਹੀ ਹੈ।
ਰਹਾਉ ਉਨ ਕੈ ਸੰਗ ਤੂੰ।
ਇਹ ਬੈਰਾਗੀ ਉਹ ਵੈਰਾਗਵਾਨ ਸੀ ਜੀਵ, ਕਹਾਂ ਉਹ ਕਿੱਥੇ ਚੇਤਨ ਸਾਰਿਆਂ 'ਚ ਸਮਾਇਆ ਹੋਇਆ ਹੈ। ਉਸ ਤੋਂ ਬਿਨਾਂ ਹੇ ਦੇਵ ਸ਼੍ਰੇਸ਼ਟ ਬੁੱਧ, ਆਪਣੀ ਦੇਹ ਮੰਨਣ ਵਾਲੀ ਹੈ ਬੁੱਧੇ, ਮੈਂ ਦੇਹ ਹਾਂ ਦੇਹ ਹਾਂ, ਉਸ ਤੋਂ ਬਿਨਾਂ ਦੁਖੀ ਹੋ ਰਹੀ ਹੈ।
ਰਹਾਉ ਉਨ ਕੈ ਸੰਗ ਤੂੰ ਗ੍ਰਹਿ ਮਹਿ ਮਾਹਰ।
ਦੇਖ ਉਸ ਜੀਵ ਆਤਮਾ ਦੇ ਨਾਲ ਹੋਣੇ ਤੇ ਤੂੰ ਗ੍ਰਹਿ ਘਰਾਂ 'ਚ ਮਾਹਰ ਮੁਖੀ ਬਣ ਰਹੀ ਸੀ, ਮਾਹਰ ਸਾਰਿਆਂ ਤੋਂ ਵੱਡੀ ਬਣ ਰਹੀ ਸੀ, ਪ੍ਰਧਾਨ ਬਣ ਰਹੀ ਸੀ, ਮਾਹਰ ਭੇਟਣ ਬਣ ਰਹੀ ਸੀ ਸਾਰੇ ਘਰਾਂ ਦੀ।
ਉਨ ਕੈ ਸੰਗ ਤੂੰ ਹੋਈ ਹੈ ਜਾਹਰ।
ਉਸ ਜੀਵ ਦੀ ਸੰਗਤ ਕਰਕੇ ਤੂੰ ਜਾਹਰ ਗਿਆਨੀ ਧਿਆਨੀ ਪੰਡਤ ਸਰਦਾਰ ਪੁਣੇ ਤੇ ਦੁਨੀਆ ਦੀ ਜਾਹਰ ਪ੍ਰਤੱਖ ਹੋ ਰਹੀ ਸੀ।
ਉਨ ਕੈ ਸੰਗ ਤੂੰ ਰਖੀ ਪਪੋਲ।
ਉਸ ਜੀਵ ਆਤਮਾ ਦੇ ਨਾਲ ਹੋਣੇ ਕਰਕੇ ਤੈਨੂੰ ਪਲੋਸਾ ਪਲਾਸੀ ਕਰਕੇ ਪੋਚਾ ਪਾਚੀ ਸਾਬਣ ਮਲ ਲਿਆ, ਕਦੇ ਪਾਊਡਰ ਮਲ ਲਏ, ਕਿਉਂ ਪਲੋਸਾ ਪੋਚਾ ਪਾਚੀ ਨਾਲ ਤੈਨੂੰ ਚੰਗੀ ਤਰ੍ਹਾਂ ਸੰਭਾਲ ਕੇ ਰੱਖਦੇ ਸਨ।
ਉਸ ਬਿਨਾ ਤੂੰ ਛੁਟਕੀ ਰੋਲ।
ਅੱਜ ਦੇ ਉਸ ਚੇਤਨ ਤੋਂ ਬਗੈਰ, ਜੀਵ ਤੋਂ ਬਿਨਾਂ ਤੂੰ ਛੁੱਟੜ ਹੋਈ ਰੁਲਦੀ ਹੈ, ਮਿੱਟੀ ਦੇ ਉੱਤੇ ਖਾਕ ਬਣੀ ਹੋਈ।
ਉਨ ਕੈ ਸੰਗ ਤੇਰਾ ਮਾਨ ਮਹੱਤ।
ਉਸ ਜੀਵ ਆਤਮਾ ਦੇ ਨਾਲ ਹੋਣੇ ਕਰਕੇ ਤੇਰਾ ਦੁਨੀਆ 'ਚ ਬੜਾ ਮਾਣ ਸਤਿਕਾਰ ਸੀ, ਮਹੱਤ ਵੱਡਾ ਮਰਤਬਾ ਸੀ।
ਉਨ ਕੈ ਸੰਗ ਤੁਮ ਸਾਕ ਜਗਤ।
ਉਸ ਜੀਵ ਆਤਮਾ ਦੇ ਨਾਲ ਹੋਣੇ ਕਰਕੇ ਤੇਰਾ ਜੱਗ ਦੇ ਨਾਲ ਸਾਂਝਾ ਸੀ। ਕਿਸੇ ਦੀ ਪੁੱਤਰ ਰੂਪ ਸੀ, ਕਿਸੇ ਦਾ ਪਿਤਾ ਰੂਪ ਸੀ, ਉਹ ਸੰਬੰਧ ਬਣੇ ਹੋਏ ਸੀ ਤੇਰੇ।
ਉਨ ਕੈ ਸੰਗ ਤੇਰੀ ਸਭ ਵਿਧ ਥਾਟੀ।
ਉਸ ਜੀਵ ਆਤਮਾ ਦੇ ਨਾਲ ਹੋਣੇ ਕਰਕੇ ਤੇਰੀ ਹਰ ਤਰ੍ਹਾਂ ਕਰਕੇ ਬਣਾਵਟ ਬਣੀ ਹੋਈ ਸੀ, ਠਾਟ।
ਉਸ ਬਿਨਾ ਤੂੰ ਹੋਈ ਹੈ ਮਾਟੀ।
ਉਹ ਚੇਤਨ ਸੱਤਾ ਤੋਂ ਬਿਨਾਂ ਤੂੰ ਮਿੱਟੀ ਹੋ ਗਈ ਇਹ ਦੇਹ।
ਉਹ ਬੈਰਾਗੀ ਮਰੈ ਨਾ ਜਾਏ।
ਉਹ ਵਿਰਾਗਵਾਨ ਜੀਵ ਆਤਮਾ, ਨਾ ਉਹ ਮਰਦਾ ਨਾ ਕਿਤੇ ਜਾਂਦਾ ਹੈ।
ਹੁਕਮੇ ਬਾਧਾ ਕਾਰ ਕਮਾਏ।
ਵਾਹਿਗੁਰੂ ਦੇ ਹੁਕਮ ਵਿੱਚ ਵਾਧਾ ਹੋਇਆ ਹੈ। ਜਿਸ ਜਿਸ ਤਰ੍ਹਾਂ ਹੁਕਮ ਹੁੰਦਾ ਉਹ ਦੇਹ ਨੂੰ ਜਾ ਪ੍ਰਾਪਤ ਹੁੰਦਾ, ਵਸਤਰ ਪਹਿਨਣ ਵਾਂਗੂ ਉਹ ਕਾਰ ਕਮਾ ਰਿਹਾ ਹੈ।
ਜੋੜ ਵਿਛੋੜੇ ਨਾਨਕ ਥਾਪ।
ਸਤਿਗੁਰੂ ਜੀ ਕਹਿੰਦੇ ਆਪ ਹੀ ਦੇਹਾਂ ਦੇ ਨਾਲ ਜੋੜਨ ਵਾਲਾ ਹੈ ਜੀਆਂ ਦੇ ਤਾਈਂ, ਆਪ ਹੀ ਜੀਆਂ ਨੂੰ ਕੱਢ ਕੇ ਵੱਖਰੇ ਵਿਛੋੜਨ ਵਾਲਾ ਹੈ, ਆਪ ਹੀ ਸਾਰੇ ਸੰਸਾਰ ਨੂੰ ਸਥਾਪਨ ਕੀਤਾ ਹੈ, ਸਥਿਤ ਕੀਤਾ ਹੈ।
ਆਪਣੀ ਕੁਦਰਤ ਜਾਣੈ ਆਪ।
ਉਹ ਆਪ ਦੀ ਕੁਦਰਤ ਸ਼ਕਤੀ ਨੂੰ ਆਪ ਹੀ ਭਾਈ ਜਾਣਦਾ ਹੈ, ਉਸ ਤੋਂ ਬਿਨਾਂ ਕੌਣ ਇਸ ਗੱਲ ਨੂੰ ਜਾਣ ਸਕੇ। ਇਹ ਪਈ ਹੋਈ ਦੇਹ ਨੂੰ ਵੇਖ ਕੇ ਵਿਰਾਗ ਦਾ ਵਚਨ ਮਾਰਨ ਕਿਹਾ ਹੈ।